ਦੋਸਤੋ, ਤੁਹਾਡੇ ਮੋਬਾਈਲ ਦੇ ਵਿੱਚ WhatsApp ਤੋਂ ਇਲਾਵਾ Facebook, YouTube, Instagram ਦੇ ਨਾਲ ਨਾਲ ਹੋਰ ਕਈ ਐਪਲੀਕੇਸ਼ਨਾਂ ਹੋਣਗੀਆਂ ਅਤੇ ਕੁਝ ਐਪਲੀਕੇਸ਼ਨਾਂ ਹੋ ਸਕਦਾ ਕਿ ਵੀਡੀਓ ਗੇਮਜ਼ ਵਾਲੀਆਂ ਵੀ ਹੋਣ। ਪਰੰਤੂ ਕੀ ਤੁਹਾਨੂੰ ਪਤਾ ਕਿ ਤੁਹਾਡੇ ਮੋਬਾਈਲ ਦੇ ਵਿੱਚ ਕੁਝ ਹੋਰ ਐਪਲੀਕੇਸ਼ਨਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ, ਜੋ ਤੁਹਾਡੇ ਰੋਜ਼ਾਨਾ ਕੰਮ ਆ ਸਕਦੀਆਂ ਹੈ? ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੋ ਬਹੁਤ ਹੀ ਜ਼ਰੂਰੀ ਐਪਲੀਕੇਸ਼ਨਾਂ ਦਾ ਜ਼ਿਕਰ ਕਰਾਂਗੇ, ਜਿਹੜੀਆਂ ਐਪਲੀਕੇਸ਼ਨਾਂ ਹਰੇਕ ਵਿਅਕਤੀ ਦੇ ਮੋਬਾਈਲ ਵਿੱਚ ਹੋਣੀ ਚਾਹੀਦੀਆਂ ਹੈ, ਕਿਉਂਕਿ ਇਹ ਐਪਲੀਕੇਸ਼ਨਾਂ ਰੋਜ਼ਾਨਾ ਸਾਡੇ ਕੰਮ ਆਉਂਦੀਆਂ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਦੋਸਤੋ, ਪਹਿਲੀ ਐਪਲੀਕੇਸ਼ਨ ਹੈਗੀ ਡੀਜੀ ਲੋਕਰ। ਤੁਹਾਡੇ ਬਟੂਏ ਦੇ ਵਿੱਚ ਪੈਸੇ ਹੋਣ ਚਾਹੇ ਨਾ ਹੋਣ, ਤੁਹਾਡੀ ਡੀਜੀ ਲੋਕਰ ਦੇ ਵਿੱਚ ਤੁਹਾਡੇ ਡਾਕੂਮੈਂਟਸ ਹੋਣੇ ਬਹੁਤ ਜ਼ਰੂਰੀ ਹੈ। ਡੀਜੀ ਲੋਕਰ ਇੱਕ ਸਰਕਾਰੀ ਐਪਲੀਕੇਸ਼ਨ ਹੈ। ਇਹ ਮਸ਼ਹੂਰੀਆਂ ਤੋਂ ਬਗੈਰ ਐਪਲੀਕੇਸ਼ਨ ਹੈ। ਸਰਕਾਰੀ ਐਪਲੀਕੇਸ਼ਨ ਹੋਣ ਦੇ ਕਰਕੇ ਪੂਰੀ ਤਰ੍ਹਾਂ ਸੁਰੱਖਿਅਤ ਹੈ ਅਤੇ ਇਸ ਨੂੰ ਪਲੇ ਸਟੋਰ ਤੋਂ ਡਾਊਨਲੋਡ ਕੀਤਾ ਜਾ ਸਕਦਾ ਹੈ। ਹੁਣ ਇਸ ਐਪਲੀਕੇਸ਼ਨ ਦੇ ਵਿੱਚ ਮਸ਼ਹੂਰੀਆਂ ਆਦਿ ਨਾ ਆਉਣ ਦੇ ਕਰਕੇ ਇਸ ਨੂੰ ਵਰਤਣਾ ਵੀ ਬਹੁਤ ਆਸਾਨ ਹੈ। ਡੀਜੀ ਲੋਕਰ ਦੇ ਵਿੱਚ ਰੱਖੇ ਹੋਏ ਡਾਕੂਮੈਂਟ ਪੂਰੀ ਤਰ੍ਹਾਂ ਵੈਲਿਡ ਹੈ। ਤੁਸੀਂ ਡੀਜੀ ਲੋਕਰ ਦੇ ਵਿੱਚ ਆਪਣਾ ਆਧਾਰ ਕਾਰਡ, ਪੈਨ ਕਾਰਡ, ਆਪਣੇ ਸਰਟੀਫਿਕੇਟ, ਜਨਮ ਦਾ ਸਰਟੀਫਿਕੇਟ, ਆਪਣੀ ਪੜ੍ਹਾਈ ਦੇ ਸਰਟੀਫਿਕੇਟ, ਇਸ ਦੇ ਨਾਲ ਨਾਲ ਤੁਸੀਂ ਆਪਣਾ ਲਾਇਸੈਂਸ, ਆਪਣਾ ਡਰਾਈਵਿੰਗ ਲਾਇਸੈਂਸ, ਆਪਣੀ ਵਹੀਕਲ ਦੀ ਆਰਸੀ, ਇਸ ਦੇ ਨਾਲ ਨਾਲ ਆਪਣੇ ਵਹੀਕਲ ਦੀ ਇੰਸ਼ੋਰੈਂਸ ਜਾਂ ਫਿਰ ਜਨਰਲ ਇੰਸ਼ੋਰੈਂਸ, ਮਤਲਬ ਕਿ ਹਰੇਕ ਤਰ੍ਹਾਂ ਦਾ ਡਾਕੂਮੈਂਟ ਤੁਸੀਂ ਆਪਣੇ ਇਸ ਡੀਜੀ ਲੋਕਰ ਦੇ ਵਿੱਚ ਰੱਖ ਸਕਦੇ ਹੋ ਅਤੇ ਲੋੜ ਪੈਣ ਦੇ ਉੱਪਰ ਤੁਸੀਂ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਤੋਂ ਲੈ ਕੇ ਪਾਸਪੋਰਟ ਦੇ ਦਫ਼ਤਰ ਜਾਂ ਫਿਰ ਏਅਰਪੋਰਟ ਤੱਕ ਇਹਨਾਂ ਡਾਕੂਮੈਂਟਾਂ ਨੂੰ ਦਿਖਾ ਸਕਦੇ ਹੋ। ਇਹਨਾਂ ਡਾਕੂਮੈਂਟਾਂ ਦੀ ਪੂਰੀ ਮਾਨਤਾ ਹੁੰਦੀ ਹੈ, ਕਿਉਂਕਿ ਇਹ ਸਰਕਾਰੀ ਐਪਲੀਕੇਸ਼ਨ ਦੇ ਵਿੱਚ ਪਏ ਹੋਏ ਡਾਕੂਮੈਂਟ ਹੈ ਅਤੇ ਸਰਕਾਰੀ ਵੈਬਸਾਈਟਾਂ ਤੋਂ ਹੀ ਇਹ ਡਾਕੂਮੈਂਟ ਡਾਊਨਲੋਡ ਹੁੰਦੇ ਹੈ। ਹੁਣ ਜੇਕਰ ਤੁਸੀਂ ਡੀਜੀ ਲੋਕਰ ਦਾ ਪਹਿਲਾਂ ਹੀ ਇਸਤੇਮਾਲ ਕਰ ਰਹੇ ਹੋ ਤਾਂ ਫਿਰ ਆਪਣਾ ਤਜਰਬਾ ਸਾਂਝਾ ਕਰਿਓ ਅਤੇ ਜੇਕਰ ਹੁਣ ਤੱਕ ਤੁਸੀਂ ਡੀਜੀ ਲੋਕਰ ਦਾ ਇਸਤੇਮਾਲ ਨਹੀਂ ਕੀਤਾ ਤਾਂ ਫਿਰ ਫਟਾਫਟ ਪਲੇ ਸਟੋਰ ਤੋਂ ਡੀਜੀ ਲੋਕਰ ਨੂੰ ਡਾਊਨਲੋਡ ਕਰ ਲਓ ਅਤੇ ਆਪਣੇ ਆਧਾਰ ਕਾਰਡ ਦੇ ਨਾਲ ਜੋ ਤੁਹਾਡਾ ਨੰਬਰ ਲਿੰਕ ਹੈ, ਉਸ ਨੰਬਰ ਨਾਲ ਰਜਿਸਟਰ ਕਰਕੇ ਡੀਜੀ ਲੋਕਰ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ। ਇਸ ਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਤੁਹਾਨੂੰ ਕੋਈ ਡਾਕੂਮੈਂਟ ਚੱਕਣ ਦੀ ਕਿਤੇ ਵੀ ਜ਼ਰੂਰਤ ਨਹੀਂ ਪਵੇਗੀ ਅਤੇ ਸਾਰੇ ਡਾਕੂਮੈਂਟ ਹਮੇਸ਼ਾ ਤੁਹਾਡੇ ਮੋਬਾਈਲ ਦੇ ਵਿੱਚ ਮੌਜੂਦ ਰਹਿਣਗੇ ਅਤੇ ਲੋੜ ਪੈਣ ਦੇ ਉੱਪਰ ਤੁਸੀਂ ਆਪਣਾ ਕਿਸੇ ਵੀ ਡਾਕੂਮੈਂਟ ਨੂੰ ਕੱਢ ਸਕਦੇ ਹੋ ਅਤੇ ਆਪਣਾ ਕੋਈ ਵੀ ਡਾਕੂਮੈਂਟ ਕਿਸੇ ਨੂੰ ਦਿਖਾ ਵੀ ਸਕਦੇ ਹੋ। ਹੁਣ ਦੂਸਰੀ ਐਪਲੀਕੇਸ਼ਨ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਸਾਰੇ ਹੀ ਲੋਕ ਆਪਣੇ ਮੋਬਾਈਲ ਦੀ ਵਰਤੋਂ ਫੋਟੋ ਖਿੱਚਣ, ਵੀਡੀਓ ਬਣਾਉਣ ਦੇ ਲਈ ਕਰਦੇ ਆ ਅਤੇ ਆਪਣੇ WhatsApp ਜਾਂ ਹੋਰ ਐਪਲੀਕੇਸ਼ਨਾਂ ਦੇ ਮਾਧਿਅਮ ਦੇ ਨਾਲ ਫੋਟੋਆਂ ਅਤੇ ਵੀਡੀਓ ਮੰਗਵਾਉਣ ਦੇ ਲਈ ਵੀ ਕਰਦੇ ਆ ਅਤੇ ਲੋੜ ਪੈਣ ਦੇ ਉੱਪਰ ਆਪਾਂ ਇਹਨਾਂ ਫੋਟੋਆਂ ਨੂੰ ਆਪਣੀ ਯਾਦਗਾਰ ਦੇ ਵਜੋਂ ਆਪਣੇ ਮੋਬਾਈਲ ਦੇ ਵਿੱਚ ਰੱਖਦੇ ਹਾਂ ਅਤੇ ਸਮੇਂ-ਸਮੇਂ ਦੇ ਉੱਪਰ ਆਪਾਂ ਦੇਖਦੇ ਵੀ ਰਹਿੰਦੇ ਹਾਂ। ਤਾਂ ਫਿਰ ਅਜਿਹੇ ਵਿੱਚ ਇਹ ਸਾਰੇ ਕੰਮ ਨੂੰ ਆਸਾਨ ਕਰਨ ਦੇ ਲਈ Google ਦੀ ਇੱਕ ਐਪਲੀਕੇਸ਼ਨ ਹੈਗੀ ਹੈ Google photos। ਤੁਹਾਡੇ ਮੋਬਾਈਲ ਦੇ ਵਿੱਚ Google photos application ਦਾ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਵੀ ਰੋਜ਼ਾਨਾ ਤੁਹਾਡੇ ਕੰਮ ਆਉਂਦੀ ਹੈ। ਕਈ ਮੋਬਾਈਲਾਂ ਦੇ ਵਿੱਚ Google photos default ਹੀ ਮੌਜੂਦ ਹੁੰਦੀ ਹੈ ਅਤੇ ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਇਹ ਮੌਜੂਦ ਨਹੀਂ ਹੈਗੀ ਤਾਂ ਤੁਸੀਂ ਇਸ ਨੂੰ ਪਲੇ ਸਟੋਰ ਤੋਂ Google photos search ਕਰਕੇ ਡਾਊਨਲੋਡ ਕਰ ਸਕਦੇ ਹੋ।
ਇਸ ਐਪਲੀਕੇਸ਼ਨ ਦੇ ਵਿੱਚ ਤੁਸੀਂ ਵੱਖ-ਵੱਖ ਫੋਟੋਆਂ, ਵੱਖ-ਵੱਖ ਵੀਡੀਓ, ਵੱਖ-ਵੱਖ ਡਾਕੂਮੈਂਟ ਦੇ ਵੱਖ-ਵੱਖ ਨਾਮ ਲਿਖ ਕੇ ਫੋਲਡਰ ਬਣਾ ਕੇ ਰੱਖ ਸਕਦੇ ਹੋ ਅਤੇ ਲੋੜ ਪੈਣ ਦੇ ਉੱਪਰ ਤੁਹਾਨੂੰ ਵੱਖ-ਵੱਖ ਨਾਮ ਦੇ ਫੋਲਡਰਾਂ ਦੇ ਵਿੱਚੋਂ ਕਿਸੇ ਵੀ ਫੋਟੋ ਨੂੰ ਜਾਂ ਕਿਸੇ ਵੀ ਡਾਕੂਮੈਂਟ ਨੂੰ ਖੋਜਣਾ ਬਹੁਤ ਆਸਾਨ ਰਹਿੰਦਾ ਹੈ। ਇਸ ਦੇ ਨਾਲ ਹੀ ਤੁਸੀਂ ਫੋਟੋਜ਼ ਐਪਲੀਕੇਸ਼ਨ ਦੇ ਵਿੱਚ ਕੋਈ ਵੀ ਫੋਟੋ ਜਾਂ ਵੀਡੀਓ ਜਾਂ ਡਾਕੂਮੈਂਟ ਨੂੰ ਕਿਸੇ ਵੀ ਹੋਰ ਫੋਲਡਰ ਦੇ ਵਿੱਚ ਆਸਾਨੀ ਦੇ ਨਾਲ ਮੂਵ ਵੀ ਕਰ ਸਕਦੇ ਹੋ ਅਤੇ ਹਮੇਸ਼ਾ ਦੇ ਲਈ Google Clouds ਦੇ ਉੱਪਰ ਸਾਂਭ ਕੇ ਵੀ ਰੱਖ ਸਕਦੇ ਹੋ। ਕਿਉਂਕਿ Google photos application ਨੂੰ ਵਰਤਣਾ ਵੀ ਬਹੁਤ ਆਸਾਨ ਹੈ, ਇਸ ਕਰਕੇ ਇਹ ਐਪਲੀਕੇਸ਼ਨ ਵੀ ਤੁਹਾਡੇ ਮੋਬਾਈਲ ਦੇ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਰੋਜ਼ਾਨਾ ਦਾ ਤੁਹਾਡਾ ਕੰਮ ਇਹ ਵੀ ਬਹੁਤ ਆਸਾਨ ਕਰ ਦਿੰਦੀ ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਅਤੇ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।